ਹਾਂਜੀ ਦੀਪਕ ਜੀ, ਤੁਸੀਂ ਵੀ ਪੱਤਰਕਾਰ ਹੋ। ਕੱਲ੍ਹ ਇੱਕ ਤੁਹਾਡਾ ਵੀ ਮੋਬਾਈਲ ਖੋਹ ਕੇ ਭੱਜ ਗਏ ਆ। ਜਿਹੜੇ ਸ਼ਹਿਰ ਦੇ ਵਿੱਚ ਇੱਦਾਂ ਦੀ ਵਾਰਦਾਤਾਂ ਲੁੱਟ ਖੋਹ ਦੀਆਂ ਵੱਧਦੀਆਂ ਜਾ ਰਹੀਆਂ ਵਾ, ਕਹਿ ਲਓ ਕਿ ਜਿਵੇਂ ਕਿ ਬਾਗ ਹੋ ਗਿਆ, ਸ਼ਾਲੀਮਾਰ ਬਾਗ ਹੋ ਗਿਆ ਜਾਂ ਹੋਸਪਿਟਲ ਹੋ ਗਿਆ ਜਾਂ ਸਬਜ਼ੀ ਮੰਡੀ ਰੋਡ ਹੋ ਗਿਆ, ਤਾਂ ਇਹ ਰੋਡਾਂ ਦੇ ਉੱਤੇ ਲੁੱਟ ਖੋਹ ਦੀ ਵਾਰਦਾਤਾਂ ਆਮ ਨੋਰਮਲ ਜਿਹੀ ਗੱਲ ਹੋ ਗਈ, ਤਾਂ ਪੁਲਿਸ ਪ੍ਰਸ਼ਾਸਨ ਦੀ ਭੂਮਿਕਾ ਤੁਸੀਂ ਕਿੱਦਾਂ ਦੇਖਦੇ?
ਦੇਖੋ ਜੀ, ਪੁਲਿਸ ਤੋਂ ਇੱਕੋ ਹੀ ਹੱਲ ਆ, ਉਹਨੇ ਸਵੇਰੇ ਸ਼ਕਲ ਦੇਖ ਕੇ ਚਲਾਨ ਕੱਟਣੇ ਹੁੰਦੇ ਆ। ਸਿਵਾਏ ਚਲਾਨ ਬੁੱਕ ਭਰਨ ਤੋਂ ਇਲਾਵਾ ਭਗਵੰਤ ਮਾਨ ਸਰਕਾਰ ਨੂੰ ਕਿਸੇ ਨਾਲ ਕੋਈ ਮਸਲਾ ਨਹੀਂ ਰਹਿ ਗਿਆ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ, ਬਿਲਕੁਲ ਹਿਲ ਚੁੱਕੀ ਆ। ਰਾਤ ਦੀ ਘਟਨਾ ਆ, ਮੈਂ ਸ਼ਾਲਾਮਾਰ ਬਾਗ ਦੇ ਵਿੱਚ ਦੀ ਜ਼ਰੂਰੀ ਕੰਮ ਲਈ ਕਿਸੇ ਦੇ ਘਰ ਜਾ ਰਿਹਾ ਸੀ ਸ਼ਾਲੀਮਾਰ ਕਲੋਨੀ ਵੱਲ। ਜਦੋਂ ਮੈਂ ਰਸਤੇ ਬਾਗ ਦੇ ਵਿੱਚ ਐਂਟਰ ਹੀ ਕੀਤਾ ਤੇ ਪਿੱਛੋਂ ਦੋ ਮੋਟਰਸਾਈਕਲ ਸਵਾਰ ਮੁੰਡਿਆਂ ਨੇ, ਜਿਨ੍ਹਾਂ ਦੇ ਨਾ ਮੂੰਹ ਢਕੇ ਸੀ ਨਾ ਕੁਛ ਸੀ, ਬਿਲਕੁਲ ਸਾਫ਼ ਸ਼ਕਲਾਂ ਦਿਖਾਈ ਦੇ ਰਹੀਆਂ ਸੀ, ਸਿਰਫ ਸਵੈਟਰ ਸ਼ਰਟ ਵਾਲੀਆਂ ਟੋਪੀਆਂ ਪਾਈਆਂ ਹੋਈਆਂ ਸੀ। ਬੜੇ ਆਰਾਮ ਨਾਲ ਨਾ ਮੈਨੂੰ ਧੱਕਾ ਮਾਰਿਆ, ਨਾ ਮੇਰੇ ਨਾਲ ਝਗੜਾ ਕੀਤਾ, ਮੇਰੇ ਕੋਲ ਮੋਬਾਈਲ ਖੋਹਿਆ। ਤੇ ਜਦੋਂ ਮੈਂ ਮੋਬਾਈਲ ਦਾ ਪਿੱਛਾ ਦੇਖ ਪਿੱਛਾ ਕਰਨ ਲੱਗੇ ਅੱਗੇ ਭੱਜਿਆ ਤੇ ਅੱਗੇ ਜਿੱਥੇ ਫੁਹਾਰਾ ਆਉਂਦਾ ਵਾ, ਫੁਹਾਰਾ ਸ਼ਾਲੀਮਾਰ ਬਾਗ ਦੇ ਵਿੱਚ ਲੱਗਾ, ਉੱਥੇ ਉਹਨਾਂ ਨੇ ਮੇਰੇ ਤੇ ਦਾਤਰ ਕੱਢਿਆ ਤੇ ਮੈਨੂੰ ਵਾਪਸ ਜਾਣ ਲਈ ਕਿਹਾ। ਮੈਂ ਫਿਰ ਵੀ ਹਿੰਮਤ ਦੇ ਨਾਲ ਉਹਨਾਂ ਦੇ ਪਿੱਛੇ ਭੱਜਿਆ ਤੇ ਜਦੋਂ ਸ਼ਨੀ ਮਹਾਰਾਜ ਦੇ ਮੰਦਿਰ ਵੱਲ ਨੂੰ ਗਏ ਤੇ ਸ਼ਨੀ ਮਹਾਰਾਜ ਦੇ ਮੰਦਿਰ ਵੱਲ ਤੋਂ ਫਿਰ ਉਹਨਾਂ ਨੇ ਮੇਰੇ ਤੇ ਦਾਤ ਕੱਢਿਆ, ਵਾਪਸ ਚਲੇ ਜਾ। ਮੈਂ ਵਾਪਸ ਨਹੀਂ ਗਿਆ। ਜਿੱਥੇ ਪੁਰਾਣੀ ਜਗ੍ਹਾ ਤੇ ਘੜਾ ਭੰਨਦੇ ਆ, ਮੈਨੂੰ ਫਿਰ ਦੂਜੀ ਵਾਰ ਉਹਨਾਂ ਨੇ ਉੱਥੇ ਦਾਤ ਦਿਖਾਇਆ, ਵਾਪਸ ਜਾਣ ਨੂੰ ਕਿਹਾ। ਮੈਂ ਫਿਰ ਹਿੰਮਤ ਮਾਰ ਕੇ ਉਹਨਾਂ ਦੇ ਪਿੱਛੇ ਗਿਆ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੇਰੇ ਤੋਂ ਜ਼ਿਆਦਾ ਦੂਰ ਨਹੀਂ ਰਹਿੰਦੇ ਸੀ, ਥੋੜ੍ਹੀ ਜਿਹੀ ਅੱਗੇ। ਜਿੰਨੀ ਮੇਰੀ ਮੇਰੀ ਐਕਟਿਵਾ ਦੀ ਸਪੀਡ ਹੁੰਦੀ ਸੀ, ਉਸ ਹਿਸਾਬ ਨਾਲ ਆਪਣੇ ਮੋਟਰਸਾਈਕਲ ਦੀ ਸਪੀਡ ਤੇ ਰੱਖਦੇ ਸੀ, ਵੀ ਉਹ ਇਸ ਤਰੀਕੇ ਨਾਲ ਚੌਕਸ ਰਹਿੰਦੇ ਸੀ ਵੀ ਇਹ ਮੁੜੇ ਤੇ ਅਸੀਂ ਕਿਸੇ ਹੋਰ ਵਾਰਦਾਤ ਨੂੰ ਵੀ ਅੰਜਾਮ ਦਈਏ।
ਨਹੀਂ, ਤੁਸੀਂ ਪੁਲਿਸ ਨੂੰ ਫੋ- ਅਹ ਕੋਈ ਉਸ ਸੰਬੰਧੀ?
ਮੈਂ ਪੁਲਿਸ ਨੂੰ ਉੱਥੇ ਕਿਸ ਤਰੀਕੇ ਨਾਲ ਇਨਫੋਰਮ ਕਰਦਾ? ਮੇਰਾ ਮੋਬਾਈਲ ਉਹਨਾਂ ਨੇ ਖੋਹ ਲਿਆ, ਪਰ ਮੈਨੂੰ ਸ਼ਾਲਾਮਾਰ ਬਾਗ ਤੋਂ ਲੈ ਕੇ ਨਾ ਸ਼ਮਸ਼ਾਨ ਘਾਟ ਤੱਕ ਪੁਲਿਸ ਦਿਖੀ। ਜਦੋਂ ਸ਼ਮਸ਼ਾਨ ਘਾਟ ਤੋਂ ਬਗਲਾ ਮੁਖੀ ਮੰਦਿਰ ਵੱਲ ਨੂੰ ਮੁੜੇ, ਉਦੋਂ ਮੈਂ ਪਿੱਛੋਂ ਮੇਰਾ ਸਕੂਟਰ ਅੱਗੇ ਰੇਤਾ ਦੇ ਕੇ ਉੱਤੇ ਆ ਕੇ ਫਿਸਲ ਗਿਆ ਤੇ ਮੈਂ ਡਿੱਗ ਗਿਆ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜਾ ਕਿ ਸ਼ਾਲਾਮਾਰ ਬਾਗ ਵੀ ਹੁਣ ਸੇਫ ਨਹੀਂ ਹੈਗਾ?
ਸ਼ਾਲਾਮਾਰ ਬਾਗ ਛੱਡ ਕੇ ਮੈਂ ਕਹਿੰਦਾ, ਮੈਂ ਸ਼ਾਲ ਬਾਅਦ ਵਿੱਚ ਜਦੋਂ ਮੇਰਾ ਮੋਬਾਈਲ ਖੋਹ ਲਿਆ ਗਿਆ, ਮੈਂ ਜਿਸ ਬੰਦੇ ਦੇ ਘਰ ਜਾਣਾ ਸੀ ਮਾਡਲ ਟਾਊਨ, ਮੈਂ ਉਹ ਸ਼ਾਲਾਮਾਰ ਬਾਗ ਤੋਂ ਵਿੱਚ ਦੀ ਫਿਰ ਦੁਬਾਰਾ ਮਾਡਲ ਟਾਊਨ ਗਿਆ। ਮੈਨੂੰ ਪੁਲਿਸ ਤੱਕ, ਪੁਲਿਸ ਦਾ ਕੋਈ ਕਰਿੰਦਾ, ਕੋਈ ਇੰਸਪੈਕਟਰ, ਕੋਈ ਮੁਲਾਜ਼ਮ, ਕੋਈ ਪੀਸੀਆਰ ਮੁਲਾਜ਼ਮ ਮੈਨੂੰ ਕੋਈ ਨਹੀਂ ਦਿਖਿਆ।
ਤਾਂ
ਉਸ ਤੋਂ ਬਾਅਦ ਮਾਡਲ ਟਾਊਨ ਤੋਂ ਬਾਅਦ ਮੈਂ ਸ਼ਹਿਰ ਵਿੱਚ ਦਾਖਲ ਹੋ ਗਿਆ, ਆਪਣੇ ਘਰ ਆਇਆ, ਜਲੌਖਾਨੇ ਚੌਂਕ ਤੱਕ ਮੈਨੂੰ ਪੁਲਿਸ ਨਹੀਂ ਦਿਖੀ ਤੇ ਥਾਣੇ ਵਿੱਚ ਗਿਆ ਤੇ ਸਿਵਾਏ ਮੁਨਸ਼ੀ ਸਾਹਿਬ ਤੋਂ ਇੱਕ ਦੋ ਮੁਲਾਜ਼ਮਾਂ ਸਾਹਿਬ ਉੱਥੇ ਕੋਈ ਆਇਆ ਨਹੀਂ।
ਨਹੀਂ ਤਾਂ ਤੁਹਾਡੀ ਕੰਪਲੇਂਟ ਦਰਜ ਹੋਈ ਫਿਰ?
ਰਾਤ ਕੰਪਲੇਂਟ ਮੈਂ ਦੇ ਕੇ ਆਇਆ ਤੇ ਨੰਬਰ ਮੈਂ ਸਵੇਰੇ ਲੈ ਕੇ ਆਇਆ, ਤਰਵੰਜਾ ਨੰਬਰ ਮੇਰੀ ਦਰਖਾਸਤ ਦਾ ਨੰਬਰ ਆ।
ਕੀ ਉਮੀਦ ਹੈਗੀ ਤੁਹਾਨੂੰ ਕਿ ਤੁਹਾਡਾ ਮੋਬਾਈਲ ਪੁਲਿਸ?
ਇਹ ਪੁਲਿਸ ਪੁਲਿਸ ਨਸ਼ਾ ਰੋਕਣਾ ਤਾਂ ਬਹੁਤ ਦੂਰ ਦੀ ਗੱਲ ਆ, ਚਲਾਨ ਛੱਡ ਕੇ ਸਿਰਫ ਚੋਰਾਂ ਨੂੰ ਫੜਨਾ ਸ਼ੁਰੂ ਕਰ ਦਿਓ, ਨਸ਼ਾ ਆਪੇ ਰੁਕ ਜਾਣਾ।
ਲੋਕਾਂ ਦੇ ਘਰਾਂ ਛਾਪੇ ਨਾ ਮਾਰੋ, ਲੋਕਾਂ ਨੂੰ ਪਿੰਡਾਂ ਜਾ ਕੇ ਪਰੇਸ਼ਾਨ ਨਾ ਕਰੋ। ਆਰਾਮ ਨਾਲ ਨਾਕਿਆਂ ਦੇ ਗੰਦੇ ਅਨਸਰਾਂ ਨੂੰ ਫੜਨਾ ਸ਼ੁਰੂ ਕਰ ਲਓ, ਆਪੇ ਨਸ਼ਾ ਰੁਕ ਜਾਣਾ, ਚੋਰੀ ਵੀ ਰੁਕ ਜਾਣੀ। ਨਸ਼ਾ ਘਰਾਂ 'ਚ ਜਾ ਕੇ ਫੜਨ ਨਾਲ ਨਹੀਂ ਮਿਲਣਾ, ਚੌਂਕਾਂ 'ਚ ਮਿਲਣਾ। ਚੌਂਕਾਂ 'ਚ ਨਾਕੇ ਲਾਓ, ਸੜਕਾਂ 'ਤੇ ਆਓ, ਫਿਰ ਜਾ ਕੇ ਨਸ਼ਾ ਰੁਕਣਾ ਤੇ ਚੋਰੀ ਰੁਕਣੀ ਆ, ਲੋਕਾਂ ਨੂੰ ਸਾਹ ਮਿਲਣੀ ਆ। ਕਪੂਰਥਲੇ ਦੇ ਵਾਸੀ ਇਸ ਟਾਈਮ ਲਾਅ ਐਂਡ ਆਰਡਰ ਤੋਂ ਪਰੇਸ਼ਾਨ ਆ ਪੁਲਿਸ ਦੇ, ਔਰ ਇਹਨਾਂ ਦਾ ਜਗ੍ਹਾ ਜਿੱਥੇ ਵੀ ਮੈਂ ਅੱਜ ਗੱਲ ਕੀਤੀ, ਲੋਕ ਇਹੀ ਗੱਲ ਕਰਦੇ ਆ ਵੀ ਪੁਲਿਸ ਦਾ ਵਜੂਦ ਖਤਮ ਹੋ ਚੁੱਕਾ ਵਾ, ਪਿਛਲੇ ਦੋ ਤਿੰਨ ਸਾਲ ਤੋਂ ਪੁਲਿਸ ਦਾ ਵਜੂਦ ਖਤਮ ਹੋ ਚੁੱਕਾ।